ਬਹੁਤ ਬੰਬ ਲੱਗਦੀ ਮੈਨੂੰ ਇਹ ਚੀਜ਼ ਬਾਹਲੀ, ਅੱਗ ਸਿਰਾ ਗੱਡ ਕੋਕਾ ਕਿੱਲ ਬਜਰੀ ਰੇਤਾ। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਆ ਸਾਰਿਆਂ ਦਾ? ਤੇ ਪਹਿਲਾਂ ਤਾਂ ਤੁਹਾਡਾ ਸਵਾਗਤ ਆ ਆਪਣੇ ਚੈਨਲ ਤੇ ਇੱਕ ਹੋਰ ਵੀਡੀਓ ਦੇ ਨਾਲ। ਅੱਜ ਦੀ ਵੀਡੀਓ ਜਿਹੜੀ ਉਹ ਆਪਾਂ ਕਰਨ ਜਾ ਰਹੇ ਹਾਂ ਸਭ ਤੋਂ ਸਿਰਾ ਚੀਜ਼ ਚਾਹ ਤੇ। ਸਾਰਿਆਂ ਦੀ ਫੇਵਰਟ ਹੁੰਦੀ ਆ, ਨੜਿੰਨਵੇਂ ਪਰਸੈਂਟ ਲੋਕਾਂ ਦੀ ਫੇਵਰਟ ਆ ਚਾਹ। ਆਪਣੀ ਵੀ ਘੈਂਟ ਆ, ਮਤਲਬ ਸੌਰੀ ਆਪਣੀ ਵੀ ਫੇਵਰਟ ਆ। ਤੇ ਜ਼ਿਆਦਾ ਨਹੀਂ ਪੀਂਦਾ ਮੈਂ, ਪਰ ਪੀਂਦਾ, ਘੈਂਟ ਗੱਲਬਾਤ ਆ। ਤੇ ਆਪਾਂ ਹੋਰ ਇੱਕ ਚੀਜ਼ ਸ਼ੇਅਰ ਕਰੀਏ ਵੀ ਮੇਰੇ ਹੱਥ ਦੀ ਚਾਹ ਜਿਹਨੇ ਜਿਹਨੇ ਵੀ ਪੀਤੀ ਆ ਤਾਂ ਉਹ ਫਿਰ ਹਰ ਵਾਰੀ ਜਦੋਂ ਮਿਲਦਾ ਕਹਿੰਦਾ ਚਾਹ ਪਿਆਓ ਜੀ। ਤੇ ਬਾਕੀ ਤੁਹਾਨੂੰ ਆਪਣੇ ਇੰਟਰਵਿਊ ਵਿੱਚ ਵੀ ਦੱਸਿਆ ਸੀਗਾ ਮੈਂ ਕਿ ਆਪਾਂ ਬਾਈ ਚਾਹ ਜ਼ਰੂਰ ਸਿੱਖੀ ਆ ਨਾ, ਤੇ ਉਹ ਚਾਹ ਹੁਣ ਤੁਹਾਨੂੰ ਆਪਾਂ ਤੁਹਾਨੂੰ ਸਿਖਾਉਣ ਜਾ ਰਿਹਾ, ਪਰ ਮੈਂ ਜਿੱਦਾਂ ਸਿੱਖੀ ਮੈਂ ਉੱਦਾਂ ਨਹੀਂ ਸਿਖਾਉਣੀ, ਮੈਂ ਵੀਡੀਓ ਬਣਾ ਕੇ ਸਿਖਾਉਣੀ ਆ, ਠੀਕ ਆ? ਤੇ ਆਪਾਂ ਉਵੇਂ ਨਹੀਂ ਸਿਖਾਉਣੀ। ਤੇ ਸਾਰੇ ਦੋਸਤ ਮਿੱਤਰ ਜਿਹਨੂੰ ਨਹੀਂ ਆਉਂਦੀ ਤਾਂ ਅੱਜ ਤੁਹਾਨੂੰ ਸਿਖਾਉਣ ਲੱਗਾ ਏ, ਸਿੱਖ ਲਓ। ਲੋੜ ਪੈ ਜਾਂਦੀ ਆ ਬਾਈ, ਇਕੱਲੇ ਕੁੱਲੇ ਹੁੰਦੇ ਆ ਘਰੇ ਕਈ ਵਾਰੀ, ਤਾਂ ਫਿਰ ਬਣਾਉਣੀ ਪੈ ਜਾਂਦੀ ਆ। ਚਾਹ ਨਾਲ ਬੰਦਾ ਕੁਛ ਨਾ ਕੁਛ ਲਿਆ ਕੇ ਖਾ ਪੀ ਲੈਂਦਾ। ਸਹੀ ਆ ਨਾ? ਓਕੇ ਆ ਨਾ ਰਿਪੋਰਟਾਂ? ਠੀਕ ਆ, ਚੱਲ ਆ ਜਾਓ ਹੁਣ ਤੁਹਾਨੂੰ ਫਿਰ ਸਿਖਾਉਣੇ ਆ ਚਾਹ। ਸੋ ਪਹਿਲਾਂ ਤਾਂ ਮਿੱਤਰੋ ਚੱਕੋ ਇੱਕ ਸਗਲਾ, ਸੌਰੀ ਫੋਨ ਟੇਢਾ ਹੋ ਗਿਆ ਸੀ। ਤੇ ਆਪਾਂ ਬਣਾਉਣੀ ਆ ਸਿਰਫ ਦੋ ਜਣਿਆਂ ਦੀ ਚਾਹ। ਇਹਦੇ ਲਈ ਆਪਾਂ ਪਾਵਾਂਗੇ ਅੱਧਾ ਗਲਾਸ ਪਾਣੀ, ਓਕੇ, ਜ਼ਿਆਦਾ ਨਹੀਂ, ਅੱਧਾ ਗਲਾਸ। ਥੋੜਾ ਜ਼ਿਆਦਾ ਹੋ ਗਿਆ, ਇਹਨੂੰ ਘੱਟ ਕਰਕੇ ਸਿਰਫ ਅੱਧਾ ਗਲਾਸ, ਓਕੇ। ਜੇ ਕੰਡੇ ਕੱਢ ਚਾਹ ਬਣਾਉਣੀ ਆ, ਜੇ ਪਾਣੀ ਧਾਣੀ ਜਿਹਾ ਬਣਾਉਣਾ ਫੇਰ ਨਹੀਂ ਆਪਾਂ ਨੂੰ, ਆਪਾਂ ਫੇਰ ਨਹੀਂ ਸਿਖਾਉਣੀ ਤੁਹਾਨੂੰ, ਸਿੱਧੀ ਗੱਲ ਆ। ਆਪਾਂ ਆਪਾਂ ਚਾਹ ਆਪਾਂ ਦਹੀਂ ਤੇਰੇ ਦੀ ਸਿਰਾ ਵਾਲੀ ਹੋਈ ਆ ਬਣਾਉਣੀ, ਠੀਕ ਆ। ਪਹਿਲਾਂ ਧਰੋ ਪਾਣੀ, फिर क्या करना है आपको हम बताते हैं। This is the ਇਲਾਇਚੀ, इसको भी आप अब ਰੁਕ ਜਾਓ, ਇਹਨੂੰ ਤੋੜੋ ਤੇ ਇਹਦੇ ਵਿੱਚ ਛੱਡ ਦਿਓ।
ਇਲਾਇਚੀ ਇੱਕ ਪਾਉਣੀ ਇੱਕ ਪਾ ਲਓ, ਦੋ ਪਾਉਣੀ ਆ ਦੋ ਪਾ ਲਓ, ਵੈਸੇ ਇੱਕ ਹੀ ਠੀਕ ਆ, ਬਾਹਲਾ ਫਿਰ ਇਲਾਇਚੀ ਦਾ ਟੇਸਟ ਹੀ ਆਊਗਾ। ਠੀਕ ਆ। ਉਸ ਤੋਂ ਬਾਅਦ ਕਿਆ ਏ, ਤੁਸੀਂ ਪਾਉਣੀ ਆ ਖੰਡ, ਆਪਾਂ ਵਰਤਦੇ ਦੇਸੀ ਖੰਡ। This is ਆ ਮੇਰੀ ਕੁਆਂਟੀਟੀ ਆ ਕਿ ਮੈਂ ਇੰਨੀ ਪਾਉਣਾ, ਠੀਕ ਆ। ਮਤਲਬ ਮੰਨ ਲਓ ਕਿ ਇੱਕ ਚਮਚਾ, ਤੇ ਜਿਹੜਾ ਵੱਧ ਮਿੱਠਾ ਭਾਲਦਾ ਏ ਉਹ ਫਿਰ ਵੱਧ ਪਾ ਲਵੇ, ਠੀਕ ਆ ਜੀ। ਉਸ ਤੋਂ ਬਾਅਦ ਆਪਾਂ ਪਾਉਣੀ ਆ ਚਾਹ ਪੱਤੀ। ਓਕੇ, ਵੇਟ ਕਰੋ। ਚਾਹ ਪੱਤੀ ਆਪਦੇ ਹਿਸਾਬ ਨਾਲ ਨਹੀਂ, ਆਪਦੇ ਹਿਸਾਬ ਨਾਲ ਨਹੀਂ, ਮਤਲਬ ਅੱਧੇ ਚਮਚੇ ਤੋਂ ਘੱਟ ਪਾਉਣੀ ਆ। ਇਹ ਖਾਰੀ ਆ ਥੋੜ੍ਹੀ, ਇਸ ਕਰਕੇ ਮੈਂ ਉਸ ਹਿਸਾਬ ਨਾਲ ਘੱਟ ਪਾਈ ਆ। ਬਾਕੀ ਤੁਸੀਂ ਘਰੋਂ ਪੁੱਛ ਸਕਦੇ ਆ ਵੀ ਆਪਣੀ ਚਾਹ ਪੱਤੀ ਕਿੱਦਾਂ, ਖਾਰੀ ਆ ਜਾਂ ਕੀ ਆ। ਜੇ ਖਾਰੀ ਆ ਤਾਂ ਉਹਨੂੰ ਤੁਸੀਂ ਦੋ ਕੱਪਾਂ ਦੇ ਵਿੱਚ ਬਸ ਚੌਥਾ ਹਿੱਸਾ, ਚੌਥੇ ਹਿੱਸੇ ਤੋਂ ਥੋੜ੍ਹੀ ਜਿਹੀ ਵੱਧ, ਮਤਲਬ ਤੀਜਾ ਹਿੱਸਾ ਪਾ ਲਓ ਯਾਰ ਚਮਚੇ ਦਾ, ਠੀਕ ਆ। ਓਕੇ, ਤੇ ਇਹਨੂੰ ਇੱਦਾਂ ਆਉਣ ਦਿਓ ਉਬਾਲੇ ਬੂਲੇ। ਬਾਹਲਾ ਕੁਛ ਨਹੀਂ ਮੈਂ ਪਾਉਂਦਾ ਹੁੰਦਾ ਮੈਂ ਯਾਰ, ਵੈਸੇ ਤਾਂ ਸਿੰਪਲ ਹੀ ਬਣਾਉਂਦਾ ਹੁੰਦਾ ਚਾਹ। ਵੱਧ ਤੋਂ ਵੱਧ ਇਲਾਇਚੀ ਪਾ ਲਈਦੀ ਆ, ਠੰਡ 'ਚ ਥੋੜ੍ਹਾ ਬਹੁਤ ਅਦਰਕ ਪਾ ਲਵੇ, ਵਧੀਆ ਰਹਿੰਦਾ। ਤੇ ਵੈਸੇ ਓਕੇ ਰਿਪੋਰਟਾਂ। ਹੁਣ ਇਹਨੂੰ ਇੱਦਾਂ ਉਬਾਲੇ ਬੂਲੇ ਆਉਣ ਦਿਓ, ਠੀਕ ਆ ਜੀ। ਤੇ ਜਦੋਂ ਤੱਕ ਆਉਂਦੇ ਆ ਉਬਾਲੇ, ਆਪਾਂ ਕਰਦੇ ਆ ਗੱਲਬਾਤ। ਚਾਹ ਨਾਲ ਜਿਹੜਾ ਇਹ ਚੌਲ ਬਹੁਤ ਘੈਂਟ ਲੱਗਦੇ ਆ, ਤਾਂ ਮੈਂ ਬਣਾ ਕੇ ਪਹਿਲਾਂ ਵੈਸੇ ਖਾ ਹਟਿਆ। ਤੇ ਬਾਹਲਾ ਕੁਛ ਨਹੀਂ ਕਰਦਾ ਹੁੰਦਾ ਮੈਂ, ਚੌਲ ਉਬਾਲੇ ਆ, ਦਾਲ ਪਾਈ ਆ, ਤੇ ਆਪਾਂ ਗਹਿ ਗਾਡਮਾ ਪ੍ਰੋਗਰਾਮ ਕਰਤਾ ਏ, ਠੀਕ ਆ ਜੀ। ਤੇ ਓਕੇ ਰਿਪੋਰਟਾਂ। ਚੌਲਾਂ 'ਚ ਚਾਹ ਪਾ ਕੇ ਵੀ ਘੈਂਟ ਲੱਗਦੀ ਆ, ਦੱਸਿਓ ਕਿਹਨੂੰ ਕਿਹਨੂੰ ਪਸੰਦ ਆ ਚੌਲਾਂ 'ਚ ਚਾਹ। ਵੈਸੇ ਕਈਆਂ ਨੂੰ ਸੁਣਨ ਵਾਲਿਆਂ ਨੂੰ ਲੱਗੂਗਾ ਯਾਰ ਆਹ ਕੀ, ਪਰ ਸਿਰਾ ਚੀਜ਼ ਆ, ਚੌਲਾਂ 'ਚ ਚਾਹ ਪਾ ਕੇ ਖਾ ਕੇ ਦੇਖਿਓ, ਗਹਿ ਗਾਡਮੀ ਪ੍ਰੋਗਰਾਮ ਹੋ ਜਾਂਦਾ ਏ, ਗਹਿ ਗੱਡਮਾ ਪ੍ਰੋਗਰਾਮ ਹੋ ਜਾਂਦਾ ਏ। ਤੇ ਆਹ ਦੇਖੋ ਆਪਣਾ ਚਾਹ ਮਾਰੀ ਜਾਂਦੀ ਆ ਉਬਾਲੇ। ਹੁਣ ਆਪਾਂ ਇਹ 'ਚ ਪਾਵਾਂਗੇ ਦੂਧ। ਓਕੇ, ਹੁਣ ਆਪਾਂ ਪਹਿਲਾਂ ਦੁੱਧ ਚੱਕ ਲਿਆਈਏ ਫਰਿੱਜ ਮਾਸਾ।
ਤੁਸੀਂ ਕਹਿੰਦੇ ਹੋਣੇ ਰਸੋਈ 'ਚ ਖਲਾਰਾ ਬਹੁਤ ਆ। ਯਾਰ, ਹਜੇ ਕੰਮ ਰਹਿੰਦਾ ਹੈ ਘਰ ਦਾ ਹੋਣ ਵਾਲਾ, ਹਜੇ ਨਾ ਰਸੋਈ ਦਾ ਕੰਮ ਪਿਆ ਏ। ਜਿਹੜੇ ਬਾਕਸ ਬੁਕਸ ਜੇ ਬਣਦੇ ਹੁੰਦੇ ਆ, ਉਹ ਕਿਚਨ ਰੈਡੀ ਹੋਣਾ ਏ, ਤਾਂ ਕਰਕੇ ਡੱਬੇ ਡੁੱਬੇ ਇਦਾਂ ਹੀ ਪਏ ਆ। ਇਹਦੇ ਵਿੱਚ ਤੁਸੀਂ ਅੱਧੇ ਤੋਂ ਥੋੜਾ ਵੱਧ, ਅੱਧੇ ਗਲਾਸ ਤੋਂ ਥੋੜਾ ਜਿਹਾ ਉੱਪਰ, ਮਤਲਬ ਕਿ ਮੰਨ ਲਓ पौना ग्लास दूध का। ये देखो चाय का कलर कैसा आ रहा है, डार्लिंग डार्लिंग ਹੋਇਆ ਪੜਾ ਹੈ। ਤੇ ਹੁਣ ਇਹਨੂੰ ਆਉਣ ਦਿਓ ਉਬਾਲੇ ਬੂਲੇ। ਉਬਾਲੇ ਤੁਹਾਨੂੰ ਮੈਂ ਦੱਸੂਗਾ ਕਿੰਨੇ ਦਵਾਉਣੇ ਆ, ਓਕੇ? ਫਿਰ ਦੇਖਿਓ ਵੀ ਚਾਹ ਕਿਆ ਬਾਤਾਂ ਬਣਦੀ ਆ, ਓਕੇ? ਹੁਣ ਇੱਕ ਤਾਂ ਮੈਨੂੰ ਹੁਣ ਆਪਣੇ ਆਪ ਫੜਨਾ ਪੈਂਦਾ ਹੈ, ਮੇਰੇ ਕੋਲੇ ਬੰਦੇ ਨਹੀਂ ਹੁੰਦੇ ਜਿਹੜੇ ਵੀਡੀਓ ਬਣਾਉਣ। ਤੇ ਹੋਰ ਦੱਸੋ ਗੱਲਾਂ ਬਾਤਾਂ, ਕੀ ਹਾਲ ਨੇ ਸਭ ਦੇ? ਖਿਆਲ ਰੱਖਿਆ ਕਰੋ ਯਾਰ, ਮੌਸਮ ਬਦਲਦਾ ਏ ਬਾਈ ਬਣ ਕੇ, ਆ ਨਾ ਬੁਖਾਰ ਬਖੂਰ ਜੇ ਬਾਹਲੇ ਚੜ੍ਹਦੇ, ਐਕਸਰਸਾਈਜ਼ ਵਗੈਰਾ ਜ਼ਰੂਰ ਕਰਿਆ ਕਰੋ, ਵਧੀਆ ਖਾਇਆ ਪੀਆ ਕਰੋ। ਹਾਂ ਠੀਕ ਆ, ਮਤਲਬ ਬਾਹਰਲਾ ਵੀ ਖਾ ਲਈਦਾ ਕਦੇ ਕਦੇ, ਪਰ ਕੋਸ਼ਿਸ਼ ਇਹੀ ਹੁੰਦੀ ਆ ਕਿ ਕਲੀਨ ਖਾਈਏ, ਮਤਲਬ ਕਲੀਨ ਤੋਂ ਭਾਵ ਕਿ ਵਧੀਆ ਚੀਜ਼ਾਂ ਖਾਈਏ, ਜਿਵੇਂ ਕਿ ਫਰੂਟਸ ਵਗੈਰਾ ਹੋ ਗਏ, ਦਲੀਆ ਹੋ ਗਿਆ, ਚੌਲ ਹੋ ਗਏ, ਰੋਟੀ ਹੋ ਗਈ, ਘਰ ਦਾ ਘਰ ਦਾ ਖਾਣਾ, ਕਹਿਣ ਦਾ ਭਾਵ ਘਰ ਦਾ ਖਾਣਾ, ਓਕੇ। ਤੇ ਬਾਹਲਾ ਨਹੀਂ ਸਿਆਣਾ ਹੋ ਗਿਆ ਮੈਂ? ਅੱਛਾ ਚਲੋ ਕੋਈ ਗੱਲ ਨਹੀਂ। ਆਹ ਦੇਖੋ ਫਿਰ ਥੋੜ੍ਹੀ ਜਿਹੀ ਲਾਈਟ ਘੱਟ ਪੈ ਰਹੀ ਆ, ਪਰ ਚਾਹ ਦਾ ਜਿਹੜਾ ਕਲਰ ਆ ਰਿਹਾ ਨਾ ਯਾਰ, ਰੁਕ ਜਾਓ, ਹਜੇ ਆਉਣ ਦਿਓ ਉਬਾਲਾ, ਹਜੇ ਦੁੱਧ ਆ ਵਿੱਚ ਇਹਦੇ ਦਿਖਦਾ ਜਿਹਾ। ਤੇ ਮਤਲਬ ਬਹੁਤ ਗੱਲਬਾਤ, ਮਤਲਬ ਯਾਰ ਚਾਹ ਦਾ ਜਿਹੜਾ ਕਲਰ ਆ ਨਾ, ਕਲਰ ਹੀ ਦਿਲ ਮੋਹਦਾ ਹੁੰਦਾ ਅਸਲ 'ਚ। ਚਾਹ ਦਾ ਕਲਰ ਜਿਹੜਾ ਉਹ ਚੈੱਕ ਕਰੋ, ਚੈੱਕ ਕਰੋ, ਚੈੱਕ ਕਰੋ, चाय उबल के बाहर को आ रही है। ਵਾਹ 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 ਵਾਹ, ਜਿਹੜੀ ਸਮੈਲ ਆ ਰਹੀ ਆ ਬਾਬਾ ਜੀ, ਐਂ ਇਹਨੂੰ ਚਾਰ ਪੰਜ ਉਬਾਲੇ ਦਵਾਉਣੇ ਆ, ਫੇਰ ਗੱਲ ਬਣਨੀ ਆ ਚਾਹ ਵਾਲੀ। ਐਦਾਂ ਨਹੀਂ ਵੀ ਬਸ ਇੱਕ ਅੱਧਾ ਉਬਾਲਾ ਜਿਹਾ ਦਵਾਇਆ ਤੇ ਬਸ ਕੱਚ ਬਲੱਚੀ ਜੀ, ਉਹ ਨਹੀਂ ਕੰਮ ਕਰਨਾ ਬਾਬਾ ਜੀ। ਚਾਹ ਆਪਾਂ ਨੂੰ ਕੜੀ ਹੋਈ ਘੈਂਟ ਲੱਗਦੀ ਆ। ਬਾਹਲੀ ਗੱਲ ਆ, ਥੋੜ੍ਹਾ ਜਿਹਾ ਗੈਸ ਸਲੋ ਕਰੋ, ਓਕੇ, ਤਾਂ ਕਿ ਇਹ ਬਾਹਰ ਜੇ ਨੂੰ ਨਾ ਆਵੇ। ਤੇ ਆਪਾਂ ਗੱਲ ਕਰ ਰਹੇ ਸੀ, ਕੀ ਗੱਲ ਕਰ ਰਹੇ ਸੀ ਮੈਨੂੰ ਤਾਂ ਭੁੱਲ ਗਈ ਯਾਰ, ਚਲੋ ਕੋਈ ਗੱਲ ਨਹੀਂ। ਤੇ ਆਪਾਂ ਹੁਣ ਜਲਦੀ ਗਾਣਿਆਂ ਦੀਆਂ ਵੀ ਵੀਡੀਓ ਪਾਇਆ ਕਰਾਂਗੇ, ਕਵਰ ਸੌਂਗਸ ਵਗੈਰਾ ਜਾਂ ਆਪਣੇ ਖੁਦ ਦੇ। ਮੇਰਾ ਯਾਰ ਸਟੂਡੀਓ ਰੈਡੀ ਹੋ ਰਿਹਾ ਏ, ਤੇ ਤਾਂ ਕਰਕੇ ਫਿਰ ਨਾ ਉਹਨੂੰ ਥੋੜ੍ਹਾ ਜਿਹਾ ਟਾਈਮ ਲੱਗਦਾ ਏ, ਤੇ ਜਲਦੀ ਬਸ ਪਾਇਆ ਕਰਾਂਗੇ ਆਪਾਂ, ਓਕੇ। ਵਲੋਗਸ ਵਗੈਰਾ ਵੀ ਮਤਲਬ ਯਾਰ ਮੈਂ ਰੈਗੂਲਰ ਹੋਣਾ ਚਾਹੁੰਦਾ, ਪਰ ਮੈਨੂੰ ਨਾ ਐਂ ਹੁੰਦਾ ਵੀ ਯਾਰ ਮੈਂ ਨਾ ਕੁਛ ਵਧੀਆ ਜਿਹਾ ਮਤਲਬ ਚੱਜ ਜਿਹੇ ਦਾ ਪਾਇਆ ਪਾਵਾਂ ਹੈ ਨਾ, ਮਤਲਬ ਵੀ ਕਹਿਣ ਦਾ ਭਾਵ ਵੀ ਜਿਵੇਂ ਹੁਣ ਆ ਚਲੋ ਫੂਡ ਬਲੌਗ ਹੋ ਗਏ ਤੇ ਜਾਂ ਮਤਲਬ ਫਿਰ ਮੈਨੂੰ ਐਂ ਜਿਹਾ ਹੁੰਦਾ ਯਾਰ ਤੁਸੀਂ ਬੋਰ ਨਾ ਹੋਵੋ, ਤੇ ਤਾਂ ਕਰਕੇ ਨਾ ਮੈਂ ਥੋ- ਫਿਰ ਕਦੇ ਕਦੇ ਜੇ ਪਾਉਣਾ ਹੁੰਦਾ। ਵੈਸੇ ਮੈਨੂੰ ਜੇ ਕੁਛ ਵਧੀਆ ਕੰਟੈਂਟ ਲੱਗੂਗਾ ਵੀ ਹਾਂ ਯਾਰ ਆਹ ਪਾਉਣਾ ਚਾਹੀਦਾ ਤਾਂ ਮੈਂ ਪਾਊਂਗਾ ਵੀ, ਤਾਂ ਜਿਹੜਾ ਤੁਹਾਨੂੰ ਪਸੰਦ ਆਵੇ। ਤੇ ਆਹ ਦੇਖੋ ਆਪਣੀ ਚਾਹ ਦਾ ਕਲਰ, ਉਹ ਭਾਫ ਆਪਣੇ ਕੈਮਰੇ 'ਤੇ ਜੰਮ ਗਈ ਹੈ, ਉੱਡ ਗਈ ਯਾਰ। This is the color. ਕਿਆ ਬਾਤ, ਕਿਆ ਬਾਤ। ਇਹ ਵੈਸੇ ਇਹਨੂੰ ਆਪਾਂ ਦੁੱਧ 'ਚ ਹੀ ਪੱਤੀ ਕਹਿ ਸਕਦੇ ਹਾਂ, ਜਿਸ ਹਿਸਾਬ ਨਾਲ ਚਾਹ ਹੈ ਨਾ, ਸਿਰਾ ਜੀ ਆ, ਸਿਰਾ ਸਿਰਾ। ਇਹਨੂੰ ਮਤਲਬ ਦਬਾਓ ਉਬਾਲੇ ਚਾਰ ਪੰਜ, ਫੇਰ ਗੱਲਬਾਤ ਬਣਨੀ ਇਹਦੀ, ਐਦਾਂ ਨਹੀਂ। ਹੁਣ ਦੱਸਿਓ ਫਿਰ ਮੈਨੂੰ ਕਮੈਂਟ ਦੇ ਵਿੱਚ ਚੰਗਾ, ਕਿਹਦਾ ਕਿਹਦਾ ਫਾਇਦਾ ਹੋਇਆ ਇਹ ਵੀਡੀਓ ਦੇਖ ਕੇ। ਐਦਾਂ ਦਬਾਓ ਇਹਨੂੰ ਉਬਾਲੇ। ਜਦੋਂ ਬਾਹਰ ਨੂੰ ਆਉਣ ਲੱਗੇ ਚੱਕ ਲਓ। ਦੇਖੋ ਕਲਰ, ਕਲਰ ਚੈੱਕ ਕਰੋ, ਕਲਰ ਠੀਕ ਹੈ ਜੀ। ਤੇ ਇੱਕ ਚੀਜ਼ ਹੋਰ ਹੁੰਦੀ ਆ ਮੇਰੀ ਚਾਹ ਦੇ ਨਾਲ, ਬਿਲਕੁਲ ਤੁਹਾਨੂੰ ਮੈਂ ਇੱਕ ਫੇਵਰਟ ਚੀਜ਼ ਦਿਖਾਉਣਾ। ਮੈਂ ਜ਼ਿਆਦਾ ਮੂੰਹ ਦੇ ਨੇੜੇ ਆ ਗਿਆ ਨਾ ਕੈਮਰਾ, ਚੱਲ ਕੋਈ ਗੱਲ ਨਹੀਂ। ਤੇ You can check check check. ਆ ਦੇਖੋ, ਇੱਕ ਤਾਂ ਮੇਰੇ ਬਹੁਤ ਫੇਵਰਟ ਆ ਬਾਰਬਲ। ਓਕੇ, this is ਦਾ ਮਿੱਠੀਆਂ ਪਕੌੜੀਆਂ ਲੂਣ ਵਾਲੀਆਂ ਮੇਰੀਆਂ ਖਤਮ ਹੋ ਗਈਆਂ, ਉਹਨਾਂ ਦੇ ਵਿੱਚ ਮੈਂ ਮਿਕਸ ਕਰਕੇ ਖਾਣਾ। ਤੇ ਆਹ ਬਾਈ ਡਾਈਜੈਸਟਿਵ ਬਾਲੇ ਘੈਂਟ ਸਿਰਾ ਚੀਜ਼, ਬਹੁਤ ਬੰਬ ਲੱਗਦੀ ਮੈਨੂੰ ਇਹ ਚੀਜ਼, ਬਾਹਲੀ ਅੱਗ ਸਿਰਾ ਗੱਡ ਕੋਕਾ ਕਿੱਲ ਬਜਰੀ ਰੇਤਾ ਸਾਰਾ ਕੁਛ ਆ। ਠੀਕ ਹੈ ਜੀ। ਆਹ ਹੁਣ ਚਾਹ ਦਾ ਇੱਕ ਵਾਰੀ ਹੋਰ ਦੁਬਾਰੇ ਰੰਗ ਦੇਖੋ। ਓਕੇ ਰਿਪੋਰਟਾਂ ਚੈੱਕ ਕਰੋ ਤੁਸੀਂ, ਚੈੱਕ ਐਂ ਕਰਕੇ ਤਾਂ ਬਾਲਾ ਜਿਹਾ ਦਬਾ ਦਿਓ, ਆੜੀ ਮਲਾਈ ਜੀ ਬਣਦੀ ਹੈ ਇਹ ਵਿੱਚ ਹੀ ਘੁਲ ਘੁਲ ਜਾਊ। ਓਕੇ ਠੀਕ ਹੈ ਜੀ, ਓਕੇ ਆਲ ਗੁੱਡ। ਠੀਕ, ਅਬ ਇਸਕੋ ਕਰੋ ਬੰਦ, ਮਾੜਾ ਜਿਹਾ ਦਾ ਗੇੜਾ ਦਬਾ ਦਿਓ। ਤੇ ਹੁਣ ਇਹਨੂੰ ਪਾਉਣੇ ਆਪਾਂ ਗਲਾਸਾਂ ਦੇ ਵਿੱਚ। ਓਕੇ, ਚਾਹ ਪਾਉਣੀ ਕਿੱਥੇ ਹੈ, ਇਸਕੋ ਚੱਕੋ। ਕਰੋ check, this is the chai colour, ਚਾਹ ਦਾ ਕਲਰ। ਇੰਨੀ ਗਾੜ੍ਹੀ ਬਣ ਗਈ ਵੀ ਚਾਹ ਪਾਉਣੀ ਵਿੱਚੋਂ ਵੀ ਨਾ ਲੰਘਾਉਣੀ ਔਖੀ ਆ। ਚਾਹ ਪਾਉਣੀ ਨੂੰ ਵੀ ਇੱਦਾਂ ਇੱਦਾਂ ਕਰਨਾ ਪੈਂਦਾ। ਆਪਾਂ ਨੂੰ ਇੱਦਾਂ ਹੀ ਪਸੰਦ ਆ, ਮਤਲਬ ਕਹਿ ਦਈਏ ਵੀ ਗਾੜ੍ਹੀ ਗਾੜ੍ਹੀ ਚਾਹ ਲਵ you. ਤੇ ਪਹਿਲਾਂ ਆਪਾਂ ਹੁਣ ਪੀਏ ਪਾਣੀ। ਠੀਕ ਹੈ ਜੀ, ਚਾਹ ਆਪਣੀ ਗਈ ਆ ਬਣ, you can check it. ਹੁਣ ਮੈਂ ਤੁਹਾਨੂੰ ਇੱਕ ਸਿਪ ਲੈ ਕੇ ਦਿਖਾਉਣਾ ਵੀ ਕਿੱਦਾਂ ਦੀ ਬਣੀ ਆ। ਵੈਸੇ ਮੈਨੂੰ ਪਤਾ ਘੈਂਟ ਹੀ ਬਣੀ।
ਵਾਹ, ਕੀ ਬਾਤ! ਗਾਡਰ ਕੋਕਾ can. ਠੀਕ ਹੈ ਜੀ, ਤੇ ਜਿਹਨੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, ਉਹ ਕਰ ਲਓ ਸਬਸਕ੍ਰਾਈਬ, ਤਾਂ ਕਿ ਤੁਹਾਨੂੰ ਨਵੀਂ ਨਵੀਆਂ ਵੀਡੀਓਜ਼ ਮਿਲ ਜਾਣ। ਓਕੇ ਜੀ, ਲਵ you all, bye.